ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਧਾਰੀਵਾਲ ਦੇ ਐਂਟਰੀ ਪੁਆਇੰਟ ਤੇ ਇੱਕ ਨਿੱਜੀ ਕੰਪਨੀ ਦੀ ਤੇਜ਼ ਰਫ਼ਤਾਰ ਬੱਸ ਨੇ ਬੀਤੀ ਦਿਰ ਸ਼ਾਮ ਪੱਲਾ ਸਾਹਮਣੇ ਤੋਂ ਆ ਰਹੀ ਇੱਕ ਹੋਰ ਨਿੱਜੀ ਬੱਸ ਨੂੰ ਟੱਕਰ ਮਾਰੀ ਤੇ ਫਿਰ ਖੜੀ ਕਾਰ ਦੇ ਵਿੱਚ ਵੀ ਜਾ ਕੇ ਟੱਕਰ ਮਾਰ ਦਿੱਤੀ। ਦੱਸਦੇ ਕਿ ਬੱਸ ਫਿਰ ਵੀ ਨਹੀਂ ਰੁਕੀ ਅਤੇ ਗੁਰਦਾਸਪੁਰ ਸਾਈਡ ਤੋਂ ਆ ਰਹੀ ਇੱਕ ਹੋਰ ਐਕਟਿਵਾ ਸਵਾਰ ਨੂੰ ਵੀ ਆਪਣੀ ਚਪੇੜ ਦੇ ਵਿੱਚ ਲੈ ਲਿਆ। ਦੁਰਘਟਨਾ ਵਿੱਚ ਦੋਹਾਂ ਬੱਸਾਂ ਸਵਾਰਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਜਦਕਿ ਐਕਟਿਵਾ ਸਵਾਰ ਵਿਅਕਤੀ ਵੀ ਜ਼ਖਮੀ ਹੋ ਗਿਆ। ਤੇ ਖੜੀ ਸਵਿਫਟ ਕਾਰ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਦੁਰਘਟਨਾ ਤੋਂ ਬਾਅਦ ਨਿੱਜੀ ਕੰਪਨੀ ਦੀ ਬੱਸ ਦਾ ਡਰਾਈਵਰ ਅਤੇ ਕੰਡਕਟਰ ਬੱਸ ਉੱਥੇ ਹੀ ਛੱਡ ਕੇ ਫਰਾਰ ਹੋ ਗਏ। ਤਸਦੀਕ ਧਾਰੀਵਾਲ ਥਾਣੇ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਮੇਰਾ ਨਾਮ rahul ਆ ਜੀ, ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ, ਮੇਰੇ ਫਾਦਰ ਗਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ। ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਆਂ। ਇੱਕ ਬੱਸ ਆਪਣੀ ABC ਵਾਲੀ ਦੀ ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੀ ਗੱਡੀ ਵਿੱਚ ਫਿਰ ਸਾਡੇ ਸਕੂਟਰ ਵਿੱਚ ਮਾਰੀ ਆ ਮੇਰਾ ਸਕੂਟਰ ਡੈਮੇਜ ਹੋ ਗਿਆ ਏ ਨਾਲੇ ਮੇਰੇ ਡੈਡੀ ਨੂੰ ਸਟਾਂ ਲੱਗੀਆਂ ਨੇ ਉਹ ਘਾਇਲ ਆ ਉਹਨਾਂ ਦਾ ਇਲਾਜ ਚੱਲ ਰਿਹਾ ਏ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਹਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਹਾਂ ਮੇਰੀ ਬੇਨਤੀ ਹੈ ਇਹਨਾਂ ਦੇ ਅੱਗੇ ਸਰ ਮੇਰਾ ਨਾਮ ਬੰਟੀ ਆ ਮੈਂ ਚੇਲਾ ਹੁੰਦਾ ਸਗਰਗੜ ਤੋਂ ਰਹਿਣ ਵਾਲਾ ਆ ਡਿਸਟ੍ਰਿਕਟ ਮੇਰੀ ਪਠਾਨਕੋਟ ਆ ਮੈਂ ਅੰਮ੍ਰਿਤਸਰ ਗਿਆ ਸੀ ਦੁਆਇਲੈਨ ਮਾਤਾ ਹੁੰਦੇ ਨਾਲ 4 ਜੀ ਅਹੀਂ 2 ਲੇਡੀਸ ਤੇ 2 ਜੈਂਸ ਤੇ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ ਤੇ ਅੰਦੇ ਅੱਗੇ ਆਪਣੇ ਗੱਡੀ ਆਏ ਗੱਡੀ ਸੀ ਬੱਸ ਕ੍ਰਾਸ ਹੋ ਰਹੀ ਗੱਡੀ ਖੜੀ ਸੀ ਮਰੀ ਸਾਡੀ ਪਿੱਛੋਂ ਬੱਸ ਫੁੱਲ ਸਪੀਡ 'ਚ ਆਈ ਉਹਨੇ ਕੁਛ ਨਹੀਂ ਦਿਖਿਆ ਉਹਨੇ ਸਾਈਡ ਦੇ ਗੱਡੀ ਸਾਡੀ ਸਾਰੀ 14 ਪੰਨ ਦਿੱਤੀ ਹੈ ਹੂੰ ਹੂੰ ਤੇ ਹੋਰ ਇੱਕ ਸਕੂਟੀ ਵਾਲਾ ਜੀ ਉਹ ਵੀ ਟੱਚ ਹੋਇਆ ਬੱਸ ਵੀ ਇੱਕ ਭੰਨੀ ਉਹਨਾਂ ਨੇ ਜੀ ਭਾਜੀ ਸਰਬ ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ ਕਿ ਡਰਾਈਵਰਾਂ ਦੇ ਸਖਤ ਕਾਰਵਾਈ ਕੀਤੀ ਜਾਏ ਕੁਝ ਦਿਖਦੇ ਨਹੀਂ ਸੁਣਦੇ ਨਹੀਂ ਹੈਗੇ ਹਾਂ ਨਿਆ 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 ਮੈਂ ਸਬ ਇਨਸਪੈਕਟਰ ਸਲੱਖਰ ਆਰਾਮ ਥਾਣਾ ਤਾਰੀਵਾਲਦ ਬੋਲਦਾ ਹਾਂ ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ ਹੈ ਅਸੀਂ ਤੁਰੰਤ ਪਹੁੰਚੇ ਆ ਕੇ ਵੇਖਿਆ ਮੌਕਾ ਮੌਕੇਦਾਨ ਪਤਾ ਲੱਗਾ ਕਿ ਬੱਸ ਇੱਕ ਐਬੀਟੀਸੀ ਬਟਾਲਾ ਸਾਈਡ ਤੋਂ ਆ ਰਹੀ ਸੀ ਇੱਕ ਬੱਸ ਗਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੁੰਨ ਜਾਦੀ ਸੀ ਤੇ ਚਾਂਨਕੀ ਜਿਹੜੀ ਬੱਸ ਹੈ ਤੇਜ਼ ਰਫ਼ਤਾਰ ਆਈ ਐਬੀਟੀਸੀ ਤੇ ਦੇ ਅੱਗੇ ਇੱਕ ਬੱਸ ਨੇ ਪਹਿਲਾਂ ਹਿੱਟ ਕੀਤਾ ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ ਉਹਨੂੰ ਹਿੱਟ ਕੀਤਾ ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ ਉਹਨੂੰ ਹਿੱਟ ਕੀਤਾ ਉਹਦੇ ਮੋਬਲੀ ਲਗਣਾ ਲੱਗੀਆਂ ਤੇ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ ਬਾਕੀ ਜਿਹੜੀ ਡਰਾਈਵਰ ਨੇ ਲਾਪਰਵਾਹੀ ਨਾਲ ਗੱਡੀ ਚਲਾਈ ਹੈ ਜੋ ਵੀ ਕਾਰ ਵੀ ਬਣਦੀ ਹੈਗੀ ਉਹ ਕੀਤੀ ਜਾਵੇਗੀ ਮੈਂ ਸਬ ਇੰਸਪੈਕਟਰ ਸਲੱਖਰ ਆਰਾਮ ਥਾਣਾ ਧਾਰੀਵਾਲ ਤੋਂ ਬੋਲਦਾ ਹਾਂ ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ ਅਸੀਂ ਤੁਰੰਤ ਪਹੁੰਚੇ ਆ ਕੇ ਵੇਖਿਆ ਮੌਕਾ ਮੌਕੇਦਾਨ ਪਤਾ ਲੱਗਾ ਕਿ ਬੱਸ ਇੱਕ ਐਬੀਟੀਸੀ ਬਟਾਲਾ ਸਾਈਡ ਤੋਂ ਆ ਰਹੀ ਸੀ ਇੱਕ ਬੱਸ ਗਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੋਣ ਜਾ ਰਹੀ ਸੀ ਤੇ ਚਾਹਨ ਕੀ ਇਹਦੀ ਬੱਸ ਹੈ ਤੇਜ਼ ਰਫ਼ਤਾਰ ਆਈ ਐਬੀਟੀਸੀ ਤੇ ਦੇਦੇ ਅੱਗੇ ਇੱਕ ਬੱਸ ਨੇ ਪਹਿਲਾਂ ਹਿੱਟ ਕੀਤਾ ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ ਉਹਨੂੰ ਹਿੱਟ ਕੀਤਾ ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ ਉਹਨੂੰ ਹਿੱਟ ਕੀਤਾ ਉਹਦੇ ਮੁਗਲੀ ਲਗੜਾਂ ਲੱਗੀਆਂ ਤੇ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ ਬਾਕੀ ਜਿਹੜੀ ਡਰਾਈਵਰ ਨੇ ਲਾਪਰਾਵੀ ਨੇ ਗੱਡੀ ਚਲਾਈ ਹੈ ਜੋ ਵੀ ਕਰ ਵੀ ਬੰਦੀ ਹੈਗੀ ਉਹ ਕੀਤੀ ਜਾਵੇਗੀ